ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਵਾਸੀ ajnala ਤੋਂ ਮੈਂ। ਜੋ ਅੱਜ ਮਲੇਰ ਤੋਂ ਹੀ ਜਿਹੜੀ ਬਹੁਤ ਤੇਜ਼ ਹਵਾ ਜਿਹੜੀ ਆ ਚੱਲ ਰਹੀ ਆ, ਨਾਲ ਜਿਹੜੀ ਬਾਰਿਸ਼ ਵੀ ਕਦੀ ਉਹ ਆ ਜਾਂਦੀ ਆ, ਕਦੀ ਹਟ ਜਾਂਦੀ ਆ। ਜੇਕਰ ਬਾਰਿਸ਼ ਜ਼ਿਆਦਾ ਹੋ ਗਈ ਤੇ ਕਣਕਾਂ ਜਿਹੜੀਆਂ ਲੰਮੇ ਪੈ ਜਾਣਗੀਆਂ, ਜਿਹੜਾ ਕਿਸਾਨੀ ਦਾ ਜਿਹੜਾ ਨੁਕਸਾਨ ਹੋਊਗਾ, ਉਹਦੇ ਨਾਲ ਝਾੜ ਦਾ ਵੀ ਫਰਕ ਪਊਗਾ। ਹਾਂ, ਜੇ ਪਹਿਲਾਂ ਜਿਹੜੀ ਵਿਸਾਖੀ ਦੇ ਲਾਗੇ ਬੰਨੇ ਇੱਕ ਦੋ ਦਿਨ ਪਹਿਲਾਂ ਜਾਂ ਬਾਅਦ ਚ ਵਾਢੀ ਹੁੰਦੀ ਸੀ, ਉਹ ਵੀ ਜਿਹੜੀ ਆ ਲੇਟ ਹੋ ਜਾਊਗੀ 8-10 ਦਿਨ, ਕਿਉਂਕਿ ਮੌਸਮ ਦੇ ਹਿਸਾਬ ਦੇ ਨਾਲ ਜਿਹੜੀ ਆ ਤਬਦੀਲੀ ਹੋਣ ਕਰਕੇ ਵਾਢੀ ਜਿਹੜੀ ਆ ਲੇਟ ਹੋ ਜਾਊਗੀ। ਤੇ ਜਿਹੜਾ ਕੁਦਰਤੀ ਹੁਣ ਤੇ ਇਹ ਜੱਟਾਂ ਦੇ ਕਿਸਾਨਾਂ ਦੇ ਮਿਹਰਬਾਨ ਰਵੇ ਤੇ ਫਿਰ ਹੀ ਜਿਹੜਾ ਫਸਲ ਦਾ ਝਾੜ ਜਿਹੜਾ ਵਧੀਆ ਨਿਕਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਵਾਸੀ ajnala ਤੋਂ ਮੈਂ। ਜੋ ਅੱਜ ਮਲੇਰ ਤੋਂ ਹੀ ਜਿਹੜੀ ਬਹੁਤ ਤੇਜ਼ ਹਵਾ ਜਿਹੜੀ ਆ ਚੱਲ ਰਹੀ ਆ, ਨਾਲ ਜਿਹੜੀ ਬਾਰਿਸ਼ ਵੀ ਕਦੀ ਉਹ ਆ ਜਾਂਦੀ ਆ, ਕਦੀ ਹਟ ਜਾਂਦੀ ਆ। ਜੇਕਰ ਬਾਰਿਸ਼ ਜ਼ਿਆਦਾ ਹੋ ਗਈ ਤੇ ਕਣਕਾਂ ਜਿਹੜੀਆਂ ਲੰਮੇ ਪੈ ਜਾਣਗੀਆਂ, ਜਿਹੜਾ ਕਿਸਾਨੀ ਦਾ ਜਿਹੜਾ ਨੁਕਸਾਨ ਹੋਊਗਾ, ਉਹਦੇ ਨਾਲ ਝਾੜ ਦਾ ਵੀ ਫਰਕ ਪਊਗਾ। ਹਾਂ, ਜੇ ਪਹਿਲਾਂ ਜਿਹੜੀ ਵਿਸਾਖੀ ਦੇ ਲਾਗੇ ਬੰਨੇ ਇੱਕ ਦੋ ਦਿਨ ਪਹਿਲਾਂ ਜਾਂ ਬਾਅਦ ਚ ਵਾਢੀ ਹੁੰਦੀ ਸੀ, ਉਹ ਵੀ ਜਿਹੜੀ ਆ ਲੇਟ ਹੋ ਜਾਊਗੀ 8-10 ਦਿਨ, ਕਿਉਂਕਿ ਮੌਸਮ ਦੇ ਹਿਸਾਬ ਦੇ ਨਾਲ ਜਿਹੜੀ ਆ ਤਬਦੀਲੀ ਹੋਣ ਕਰਕੇ ਵਾਢੀ ਜਿਹੜੀ ਆ ਲੇਟ ਹੋ ਜਾਊਗੀ। ਤੇ ਜਿਹੜਾ ਕੁਦਰਤੀ ਹੁਣ ਤੇ ਇਹ ਜੱਟਾਂ ਦੇ ਕਿਸਾਨਾਂ ਦੇ ਮਿਹਰਬਾਨ ਰਵੇ ਤੇ ਫਿਰ ਹੀ ਜਿਹੜਾ ਫਸਲ ਦਾ ਝਾੜ ਜਿਹੜਾ ਵਧੀਆ ਨਿਕਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਵਾਸੀ ajnala ਤੋਂ ਮੈਂ। ਜੋ ਅੱਜ ਮਲੇਰ ਤੋਂ ਹੀ ਜਿਹੜੀ ਬਹੁਤ ਤੇਜ਼ ਹਵਾ ਜਿਹੜੀ ਆ ਚੱਲ ਰਹੀ ਆ, ਨਾਲ ਜਿਹੜੀ ਬਾਰਿਸ਼ ਵੀ ਕਦੀ ਉਹ ਆ ਜਾਂਦੀ ਆ, ਕਦੀ ਹਟ ਜਾਂਦੀ ਆ। ਜੇਕਰ ਬਾਰਿਸ਼ ਜ਼ਿਆਦਾ ਹੋ ਗਈ ਤੇ ਕਣਕਾਂ ਜਿਹੜੀਆਂ ਲੰਮੇ ਪੈ ਜਾਣਗੀਆਂ, ਜਿਹੜਾ ਕਿਸਾਨੀ ਦਾ ਜਿਹੜਾ ਨੁਕਸਾਨ ਹੋਊਗਾ, ਉਹਦੇ ਨਾਲ ਝਾੜ ਦਾ ਵੀ ਫਰਕ ਪਊਗਾ। ਹਾਂ, ਜੇ ਪਹਿਲਾਂ ਜਿਹੜੀ ਵਿਸਾਖੀ ਦੇ ਲਾਗੇ ਬੰਨੇ ਇੱਕ ਦੋ ਦਿਨ ਪਹਿਲਾਂ ਜਾਂ ਬਾਅਦ ਚ ਵਾਢੀ ਹੁੰਦੀ ਸੀ, ਉਹ ਵੀ ਜਿਹੜੀ ਆ ਲੇਟ ਹੋ ਜਾਊਗੀ 8-10 ਦਿਨ, ਕਿਉਂਕਿ ਮੌਸਮ ਦੇ ਹਿਸਾਬ ਦੇ ਨਾਲ ਜਿਹੜੀ ਆ ਤਬਦੀਲੀ ਹੋਣ ਕਰਕੇ ਵਾਢੀ ਜਿਹੜੀ ਆ ਲੇਟ ਹੋ ਜਾਊਗੀ। ਤੇ ਜਿਹੜਾ ਕੁਦਰਤੀ ਹੁਣ ਤੇ ਇਹ ਜੱਟਾਂ ਦੇ ਕਿਸਾਨਾਂ ਦੇ ਮਿਹਰਬਾਨ ਰਵੇ ਤੇ ਫਿਰ ਹੀ ਜਿਹੜਾ ਫਸਲ ਦਾ ਝਾੜ ਜਿਹੜਾ ਵਧੀਆ ਨਿਕਲ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਵਾਸੀ ajnala ਤੋਂ ਮੈਂ। ਜੋ ਅੱਜ ਮੰਧੇਰ ਤੋਂ ਹੀ ਜਿਹੜੀ ਬਹੁਤ ਤੇਜ਼ ਹਵਾ ਜਿਹੜੀ ਆ ਚੱਲ ਰਹੀ ਆ, ਨਾਲ ਜਿਹੜੀ ਬਾਰਿਸ਼ ਵੀ ਕਦੀ ਉਹ ਆ ਜਾਂਦੀ ਆ, ਕਦੀ ਹਟ ਜਾਂਦੀ ਆ। ਜੇਕਰ ਬਾਰਿਸ਼ ਜ਼ਿਆਦਾ ਹੋ ਗਈ ਤੇ ਕਣਕਾਂ ਜਿਹੜੀਆਂ ਲੰਮੇ ਪੈ ਜਾਣਗੀਆਂ, ਜਿਹੜਾ ਕਿਸਾਨੀ ਦਾ ਜਿਹੜਾ ਨੁਕਸਾਨ ਹੋਊਗਾ, ਉਹਦੇ ਨਾਲ ਝਾੜ ਦਾ ਵੀ ਫਰਕ ਪਊਗਾ। ਹਾਂ, ਜੇ ਪਹਿਲਾਂ ਜਿਹੜੀ ਵਿਸਾਖੀ ਦੇ ਲਾਗੇ ਬੰਨੇ ਇੱਕ ਦੋ ਦਿਨ ਪਹਿਲਾਂ ਜਾਂ ਬਾਅਦ ਚ ਵਾਢੀ ਹੁੰਦੀ ਸੀ, ਉਹ ਵੀ ਜਿਹੜੀ ਆ ਲੇਟ ਹੋ ਜਾਊਗੀ 8-10 ਦਿਨ, ਕਿਉਂਕਿ ਮੌਸਮ ਦੇ ਹਿਸਾਬ ਦੇ ਨਾਲ ਜਿਹੜੀ ਇਹ ਤਬਦੀਲੀ ਹੋਣ ਕਰਕੇ ਵਾਢੀ ਜਿਹੜੀ ਆ ਲੇਟ ਹੋ ਜਾਊਗੀ। ਤੇ ਜਿਹੜਾ ਕੁਦਰਤੀ ਹੁਣ ਤੇ ਇਹ ਜੱਟਾਂ ਦੇ ਕਿਸਾਨਾਂ ਦੇ ਮਿਹਰਬਾਨ ਰਵੇ ਤੇ ਫੇਰ ਹੀ ਜਿਹੜਾ ਫਸਲ ਦਾ ਝਾੜ ਜਿਹੜਾ ਵਧੀਆ ਨਿਕਲ ਸਕਦਾ।